ਹੈਲੋ ਸੋ ਮੈਂ ਹੁਣ ਬੜੇ ਹੀ ਅਦੁੱਤੀ ਦੇ ਮਤਲਬ ਨਾਲ ਸਾਡੇ ਬਹੁਤ ਕੈਬਨਿਟ ਮਿਨਿਸਟਰ ਸਰ ਨੂੰ ਡੈਫੀਨਿਟਲੀ ਤੁਹਾਡੇ ਸਾਰਿਆਂ ਵੱਲੋਂ ਵੀ ਥੈਂਕ ਯੂ ਕਹਿਣਾ ਚਾਹੁੰਦੀ ਆ ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਸੰਮੇਲਨ ਹੈ ਪਰ ਜਦੋਂ ਇੱਕ ਨੇ ਬੋਲਿਆ ਤੁਹਾਡੇ ਸਾਰਿਆਂ ਦੇ ਹੌਸਲੇ ਹੌਲੀ ਹੌਲੀ بلند ਹੋਏ ਤੁਸੀਂ ਕਿੱਕ ਕਰਕੇ ਆਈਆਂ ਤੇ ਤੁਸੀਂ ਆਪਣੀ ਦਿਲ ਦੀ ਜੋ ਗੱਲ ਸੀਗੀ ਉਹ ਤੁਸੀਂ ਦੱਸੀ ਨਾਲੇ ਤੁਸੀਂ ਆਪਣੇ ਪਿੰਡ ਬਾਰੇ ਜੋ ਤੁਹਾਨੂੰ ਲੱਗਦਾ ਤੁਹਾਡੀ ਪ੍ਰਾਇੋਰਟੀਜ਼ ਹੈਗੀਆਂ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਉਹ ਵੀ ਦੱਸ ਪਾਈਆਂ ਹੋ ਸੋ ਆਲਰੇਡੀ ਤੇ ਤੁਹਾਡੀ ਜਿਹੜੀ ਪ੍ਰਾਇੋਰਟੀਜ਼ ਸੀਗੀਆਂ ਇੰਨੀ ਸੋਹਣੀ ਗੱਲ ਇਹ ਹੈ ਕਿ ਆਲਰੇਡੀ યોਰ ਹੈਲਥ ਤੇ এডੂਕੇਸ਼ਨ ਦੇ ਉਤੇ ਮੋਸਤੀ ਤੁਸੀਂ ਸਾਰੀਆਂ ਡਿਸਪੈਂਸਰੀ ਜਾਂ ਜਾਂ ਹਸਪਤਾਲੇ ਉਹਦੇ ਬਾਰੇ ਗੱਲ ਕਰ ਰਹੀ ਸੀਗੇ ਸੀਫ੍ਰਿਜ ਬਾਰੇ ਗੱਲ ਕਰ ਰਹੇ ਸੀ ਸਾਰੇ ਡਿਵੈਲਪਮੈਂਟ ਦੇ ਲਈ ਕੰਮ ਮੈਨੂੰ ਬੜੀ ਖਾਸ ਗੱਲ ਕਰਕੇ ਲੱਸੀਗੀ ਇੱਕ ਸਰਪੰਚ ਨੇ ਇਹ ਵੀ ਕਿਹਾ ਕਿ ਭਾਵੇਂ ਸਾਨੂੰ ਵੋਟ ਤੁਸੀਂ ਦਿੱਤੀ ਨਹੀਂ ਦਿੱਤੀ ਅਸੀਂ ਹਰੇਕ ਲਈ ਕੰਮ ਕਰਨਾ ਹੈਗਾ ਤੇ ਮੈਨੂੰ ਲੱਗਦਾ ਇਹੀ ਸੋਚ ਹੈ ਐਕਚੁਅਲੀ ਜਦੋਂ ਵੋਟਾਂ ਆਈਆਂ किसी नाल भी ऐसी कोई ਫੱਕਬਾਤ ਨਹੀਂ ਹੈ ਕਰਨਾ ਤੇ ਜਿਹੜੀ ਪਿੰਡ ਹੈ ਅੰਜੀ ਤੋਂ ਤੁਸੀਂ ਦੇਖਦੇ ਆਏ ਹੈ ਹੈ ਕਿੰਨਾ ਸੋਹਣਾ ਉਹਨੂੰ ਵੀ ਲੱਗਿਆ ਹੈ ਨਾ ਇੱਥੇ ਆ ਕੇ ਖੜ ਕੇ ਗਿਆ ਮੁੰਡਾ ਹੈ ਕਿਸੇ ਦੀ ਦਾਦੀ किसी ਹੈ ਸਰਪੰਚ ਕਿਸੇ ਦੀ ਨਾਨੀ ਬਣੀ ਹੈ ਸਰਪੰਚ ਨਹੀਂ ਹੈ ਇਹਨਾਂ ਦੀ ਤੁਸੀਂ ਪੂਰੀ ਜਿਹੜਾ ਇੱਕ ਮਾਈਂਡ ਸੈਟ ਹੁੰਦਾ ਹੈ ਨਾ ਕਿ ਅਸੀਂ ਕਦੇ ਔਰਤਾਂ ਨੂੰ ਕਿਚਨ ਤੋਂ ਪਰ ਜਿਹੜਾ ਹੈ ਉਸ ਤੋਂ ਉਸ ਦੇ ਵਿੱਚ ਦੱਬਦੇ ਹੋਏ ਦੇਖਿਆ ਹੈ ਕਿ ਸੀ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਨਵੀਆਂ ਮਹਿਲਾ ਸਰਪੰਚ ਚੁਣੀਆਂ ਗਈਆਂ ਨੇ ਉਹਨਾਂ ਦੇ ਸਨਮਾਨ ਦੇ ਵਿੱਚ ਇੱਕ ਸਮਾਰੋਹ ਜੰਡਿਆਲਾ ਬਲੌਕ ਦੇ ਵਿੱਚ ਰੱਖਿਆ ਔਰ ਸਾਡੀਆਂ ਮੋਰ ਥੈਨ 50 ਲੇਡੀਜ਼ ਸਰਪੰਚਸ ਜਿਹੜੀਆਂ ਨੇ ਉਹਨਾਂ ਇਹਦੇ ਵਿੱਚ ਹਾਜ਼ਰ ਹੋਣ ਜਾਣੇ ਔਰ ਉਹਨਾਂ ਨੇ ਆਪਣੇ ਤਜਰਬੇ ਵੀ ਸਾਂਝੇ ਕੀਤੇ ਨੇ ਸਾਡਾ ਮੇਨ ਮਕਸਦ ਇਸ ਪ੍ਰੋਗਰਾਮ ਨੂੰ ਰੱਖਣ ਦਾ ਇਹੀ ਸੀਗਾ ਕਿ ਜਿੰਨੀਆਂ ਵੀ ਮਹਿਲਾ ਸਰਪੰਚਸ ਬਣੀਆਂ ਨੇ ਅਸੀਂ ਔਰ ਮਨ ਏਮਪਾਵਰਮੈਂਟ ਉਹ ਹੋਰ ਪ੍ਰਮੋਟ ਕਰੀਏ ਇਹ ਆਪਣੇ ਅਧਿਕਾਰਾਂ ਤੋਂ ਜਾਣੂ ਹੋਣ ਔਣ ਔਰ ਜਿੰਨੇ ਵੀ ਕੰਮ ਪਿੰਡਾਂ ਦੇ ਨੇ ਇਹ ਆਪ ਮੋਰੀ ਬਣ ਕੇ ਅੱਗੇ ਲਾ ਕੇ ਜੜੇ ਆ ਉਹ ਕੰਮ ਕਰਵਾਉਣ ਕਿਉਂਕਿ ਜਦੋਂ ਲੇਡੀਜ਼ ਕੰਮ ਵਾਸਤੇ ਨਿਕਲਦੀਆਂ ਨੇ ਜਾਂ ਕਰਾਉਂਦੀਆਂ ਨੇ ਤੇ ਉਹਨਾਂ ਦੇ ਕੰਮ ਕਰਨ ਦੀ ਸਪੀਡ ਵੀ ਵੱਧ ਜਾਂਦੀ ਆ ਔਰ ਉਹਦੇ ਵਿੱਚ ਮੈਂ ਸਮਝਦਾ ਕਿ ਈਮਾਨਦਾਰੀ ਦਾ ਫੈਕਟਰ ਵੀ ਜ਼ਿਆਦਾ ਇਨਕਲੂਡ ਹੋ ਜਾਂਦਾ ਔਰ ਬੜੀ ਜਜ਼ਬੇ ਦੇ ਨਾਲ ਕੰਮ ਕਰਦੀਆਂ ਨੇ ਸੋ ਅੱਜ ਇਹਨਾਂ ਸਾਰੀਆਂ ਆ ਜਿੰਨੇ ਲੇਡੀ ਸਰਪੰਚਸ ਆਈਆਂ ਨੇ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਆ ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦੇਣਾ ਕਿ ਉਹ ਆਪਣਾ ਸਰਪੰਚੀ ਦੇ ਨਾਲ ਨਾਲ ਇੱਕ ਵੂਮਨ ਏਮਪਾਵਰਮੈਂਟ ਵਾਸਤੇ ਮਹਿਲਾ ਸ਼ਾਸਤਰੀ ਕਰਨ ਵਾਸਤੇ ਹਮੇਸ਼ਾ ਹੀ ਜਿਹੜਾ ਉਹ ਕੰਮ ਕਰਦੀਆਂ ਰਹਿੰਦੀਆਂ ਸਨ ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਮਹਿਲਾਵਾਂ ਪਹਿਲਾਂ ਪੰਚ ਸਰਪੰਚ ਨਹੀਂ ਜਾਂਦੀ ਸੀ ਆ ਪਰ ਜੋ ਕੰਮ ਕਰਾ ਉਹ ਉਹਨਾਂ ਦੇ ਹਸਬੰਦ ਕਰਦੇ ਸੀਗੇ ਪਰ ਅੱਜ ਤੁਹਾਡੀ ਸਰਕਾਰ ਵਿੱਚ ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕੋਈ ਨਹੀਂ ਦੇਖੋ ਫੈਮਿਲੀ ਬੜੀ ਇੰਪੋਰਟੈਂਟ ਹੁੰਦੀ ਆ ਫੈਮਿਲੀ ਦੇ ਵਿੱਚ ਆਪਾਂ ਹੈਲਪ ਕਰ ਸਕਦੇ ਆ ਇੱਕ ਦੂਸਰੇ ਦੀ ਜੇ ਮਹਿਲਾ ਸਰਪੰਚ ਨੇ ਤੇ ਉਹਨਾਂ ਦੇ ਹਸਬੰਡ ਜਾਂ ਉਹਨਾਂ ਦੇ ਫਾਦਰ ਜਾਂ ਬ੍ਰਦਰ ਕੰਮ ਕਰਦੇ ਨੇ ਕਰ ਸਕਦੇ ਨੇ ਪਰ ਆਮ ਤੌਰ ਤੇ ਦੇਖਣ ਦੇ ਵਿੱਚ ਆ ਆਉਂਦਾ ਸੀਗਾ ਕਿ ਬਹੁਤੇ ਪਿੰਡਾਂ ਦੇ ਵਿੱਚ ਇਹ ਪਤਾ ਹੀ ਨਹੀਂ ਸੀਗਾ ਹੁੰਦਾ ਕਿ ਇੱਥੋਂ ਦਾ ਸਰਪੰਚ ਲੇਡੀ ਆ ਜਾਂ ਕੌਣ ਆ ਉਹਨਾਂ ਦਾ ਨਾਮ ਹੀ ਨਹੀਂ ਸੀਗਾ ਕਿਤੇ ਆਉਂਦਾ ਉਹ ਨਾਮ ਹੀ ਹੋਰ ਚੱਲਦੇ ਹੁੰਦੇ ਸੀਗੇ ਸੋ ਸਾਡਾ ਮਕਸਦ ਇਹ ਆ ਕਿ ਉਹ ਆਪ ਇਨੀਸ਼ੀਏਟਿਵ ਲੈ ਕੇ ਆਪ ਪਹਿਲ ਕਦਮੀ ਕਰਕੇ ਆਪ ਕਮਨ ਨੂੰ ਨੇ ਪ੍ਰੇਰਿਤ ਕਰਨ ਔਰ ਆਪ ਅੱਗੇ ਕੰਮ ਕਰਾਉਣ ਵਾਸਤੇ ਆਪ ਅੱਗੇ ਆਉਣ ਘਰਾਂ ਦੇ ਵਿੱਚ ਉਹਨਾਂ ਦਾ ਰੋਲ ਜਿਸ ਸਿਰਫ ਇੱਕ ਰਸੋਈ ਤੱਕ ਹੀ ਸੀਮਤ ਨਾ ਰਹੇ ਜੋ ਸੰਵਿਧਾਨ ਨੇ ਤਾਕਤ ਦਿੱਤੀ ਆ ਉਹਨਾਂ ਨੂੰ ਅਸਲੀ ਤਾਕਤ ਦਾ ਪਤਾ ਹੋਵੇ ਕਿ ਸਾਡੀ ਤਾਕਤ ਇਹ ਆ ਔਰ ਉਹ ਆਪਣੀ ਤਾਕਤ ਦੀ ਵਰਤੋਂ ਕਰ ਸਕਣ